ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀ ਐਸ ਸੋਢੀ। ਰਾਣਾ ਗੁਰਜੀਤ ਸਿੰਘ ਕਪੂਰਥਲਾ ਵਿੱਚ ਬਲਾਕ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲਈ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਦੇ ਸਮਰਥਨ ਵਿੱਚ ਪ੍ਰਚਾਰ ਕਰ ਰਹੇ ਹਨ। ਪ੍ਰਚਾਰ ਦੌਰਾਨ ਉਹਨਾਂ ਨੇ ਲੋਕਾਂ ਤੋਂ ਸਮਰਥਨ ਮੰਗਿਆ ਤੇ ਕਿਹਾ ਕਿ ਆਮ ਆਦਮੀ ਪਾਰਟੀ ਸਰਕਾਰ ਦੀਆਂ ਅਸਫਲਤਾਵਾਂ ਇਸ ਚੋਣ ਵਿੱਚ ਉਹਨਾਂ ਦੀ ਹਾਰ ਦਾ ਕਾਰਨ ਬਣਨਗੀਆਂ। ਰਾਣਾ ਗੁਰਜੀਤ ਸਿੰਘ ਨੇ ਕਿਹਾ ਕਿ ਲੋਕ ਹਮੇਸ਼ਾ ਹੀ ਵਿਕਾਸ ਅਤੇ ਸਹਿਯੋਗ ਦੀ ਭਾਵਨਾ ਦੀ ਕਦਰ ਕਰਦੇ ਹਨ, ਜਿਸ ਨੂੰ ਉਹਨਾਂ ਨੇ ਬਣਾਈ ਰੱਖਿਆ ਹੈ। ਉਹਨਾਂ ਕਿਹਾ ਕਿ ਕਾਂਗਰਸ ਸਰਕਾਰ ਦੌਰਾਨ ਬਹੁਤ ਵਿਕਾਸ ਹੋਇਆ, ਪਰ ਇਸ ਵਾਰ ਕੋਈ ਵਿਕਾਸ ਨਹੀਂ ਹੋਇਆ ਅਤੇ ਇਹੀ ਮੁੱਖ ਮੁੱਦਾ ਹੈ। ਕਾਂਗਰਸੀ ਉਮੀਦਵਾਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਆਪਣੀ ਜਿੱਤ ਦਾ ਭਰੋਸਾ ਹੈ। ਉਹਨਾਂ ਕਿਹਾ ਕਿ ਉਹ ਵਿਕਾਸ ਦੇ ਮੁੱਦੇ ਤੇ ਚੋਣਾਂ ਲੜ ਰਹੇ ਹਨ ਅਤੇ ਉਹਨਾਂ ਨੂੰ ਲੋਕਾਂ ਦਾ ਸਮਰਥਨ ਪ੍ਰਾਪਤ ਹੈ। ਪੇਸ਼ ਹੈ ਇੱਕ ਰਿਪੋਰਟ।
ਮੈਂ ਕੋਰਟ ਦਾ ਧੰਨਵਾਦ ਕਰਨਾ ਚਾਹੁੰਦਾ। ਬਹਾਨੇ ਨਾਲ ਪਿੰਡੋਂ ਪਿੰਡ ਜਾ ਰਹੇ ਹਾਂ ਔਰ ਜਿਹੜੇ ਸਾਡੇ ਪੁਰਾਣੇ ਰਿਸ਼ਤੇ ਆ, ਉਹਨਾਂ ਨੂੰ ਰਿਵਾਈਵ ਕਰ ਰਹੇ ਆ। ਲੋਕ ਪਿਆਰ ਦੇ ਰਹੇ ਆ। ਬਲਾਕ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਚੋਣ ਹੈ, ਉਹ ਕੋਰਟ ਦੇ ਹਦਾਇਤ ਨਾਲ ਹੋ ਰਹੀ ਹੈ। ਬਾਈ ਇਲੈਕਸ਼ਨ ਜਿੱਤਣਾ ਹੋਰ ਗੱਲ ਹੁੰਦੀ ਆ। ਜਦੋਂ ਸਮੁੱਚੇ ਪੰਜਾਬ 'ਚ ਵੋਟਾਂ ਪਈਆਂ ਮੈਂਬਰ ਪਾਰਲੀਮੈਂਟ ਦੀਆਂ, ਤੇ ਆਮ ਆਦਮੀ ਨੂੰ ਤਿੰਨ ਤੇ ਤੇਰਾਂ ਜ਼ੀਰੋ ਆਇਆ ਨੂੰ ਤਿੰਨ ਤੇ ਸਾਨੂੰ ਸੱਤ ਵੋਟਾਂ ਦੇ ਕੇ ਲੋਕਾਂ ਨੇ ਨਵਾਜਿਆ। ਧੰਨਵਾਦ ਕਰਦੇ ਹਾਂ ਪੰਜਾਬ ਦੀ ਜਨਤਾ ਦਾ। ਤੇ ਅੱਜ ਕਪੂਰਥਲੇ ਦੇ ਵਿੱਚ ਪ੍ਰਚਾਰ ਕਰ ਰਹੇ ਹਾਂ। ਜ਼ਿਲ੍ਹਾ ਪ੍ਰੀਸ਼ਦ ਜ਼ੋਨ ਬਲਾਕ ਨੰਬਰ ਚਾਰ ਚੂੜਾ, ਸਾਡੇ ਹਰਜਿੰਦਰ ਸਿੰਘ ਜੀ ਬੁੱਟਰ ਸਾਹਿਬ ਪਿੰਡ ਕੋਟ ਕਰਾਰ ਖਾਨ ਤੋਂ ਪ੍ਰਤਿਆਸ਼ੀ ਆ ਤੇ ਭਜਨ ਸਿੰਘ ਜੀ ਪਿੰਡ ਭੂਈ ਤੋਂ ਬਲਾਕ ਸੰਮਤੀ ਦੇ ਪ੍ਰਤਿਆਸ਼ੀ ਆ। ਕਾਂਗਰਸ ਦੇ ਉਮੀਦਵਾਰ ਹੈ ਦੋਵੇਂ। ਔਰ ਵੇਖੋ, ਮੰਗਵੇਂ ਤੰਗਵੇਂ ਜਿਹੜੇ ਹੁੰਦੇ ਨਾ, ਚਾਹੇ ਕੱਪੜੇ ਹੋਣ, ਚਾਹੇ ਭਾਂਡੇ ਹੋਣ, ਚਾਹੇ ਲੀਡਰ ਹੋਣ, ਬਈ ਉਹਨਾਂ ਤੇ ਤੁਸੀਂ ਬੜਾ ਭਰੋਸਾ ਨਹੀਂ ਕਰ ਸਕਦਾ। ਜੇ ਅਸੀਂ ਬਿ- ਮੰਜੇ ਬਿਸਤਰੇ ਕਿਸੇ ਦੇ ਘਰ ਭੇਜੇ, ਉਹ ਵਾਪਸ ਲੈ ਲੈਣੇ ਆ। ਜੇ ਭਾਂਡੇ ਗਏ ਤਾਂ ਵਾਪਸ ਕਰਨੇ ਪੈਣੇ ਆ, ਤੇ ਜੇ ਕੱਪੜੇ ਕਿਸੇ ਨੇ ਕਿਸੇ ਦੇ ਪਾ ਲਏ, ਉਹਨੇ ਲੈ ਜਾਣੇ ਆ। ਲੇਕਿਨ ਮੇਰੀ ਆਦਤ ਆ ਕਿ ਇੱਕ ਅੱਧੀ ਵਾਰ ਤਾਂ ਮੈਂ ਕਰ ਦਿੰਦਾ ਮਾਫ, ਕਿ ਚਲੋ ਭੁੱਲਿਆ ਭਟਕਿਆ ਬੰਦਾ ਚਲੇ ਗਿਆ। ਉਹਨਾਂ ਦਾ ਕੈਂਡੀਡੇਟ ਆ ਉਹ ਮੰਗਵਾ ਮੰਗਵਾ ਤੰਗਵਾ। ਪਹਿਲਾਂ ਮੈਂ ਭੂਆ ਜੀ ਕੋਲ ਚਲੇ ਗਏ ਸੀ ਤੇ ਹੁਣ ਫੇਰ ਅਹ, ਆਮ ਆਦਮੀ ਦੇ ਉਹ ਕੈਂਡੀਡੇਟ ਆ। ਲੋਕਾਂ ਨੂੰ ਕਹਿੰਦੇ ਆ, ਮੇਰਾ ਤਾਂ ਰਾਣੇ ਦਾ ਕੋਈ ਫਰਕ ਨਹੀਂ।
ਬਈ ਉੱਦਾਂ ਕੋਈ ਫਰਕ ਨਹੀਂ, ਉੱਦਾਂ ਆਪਣਾ ਵੀਰ ਹੀ ਆ, ਲੇਕਿਨ ਇਹ ਆ ਇਲੈਕਸ਼ਨ, ਤੇ ਇਲੈਕਸ਼ਨ ਤਾਂ ਫਿਰ ਲਈ ਵੀ ਲੜ ਲੜਨੀ ਪਊਗੀ ਫਿਰ, ਨਾ ਕੋਈ ਭਰਾ ਨਾ ਕੋਈ ਚਾਚਾ, ਜੇ ਲੜ ਪਏ ਤਾਂ ਲੜ ਪਏ। ਤੇ ਪੰਦਰਾਂ ਤਰੀਕ ਦੇ ਬਾਅਦ ਜੋ ਕਹੇਗਾ ਉਹ। ਹੁਣ ਦਬਕੇ ਨਾ ਮਾਰ ਲੋਕਾਂ ਨੂੰ ਪਿੰਡ 'ਚ ਕਿ ਪਲਾਟ ਵੰਡੇ ਆ। ਜ਼ਿਲ੍ਹਾ ਪ੍ਰੀਸ਼ਦ ਉਹਦੀ ਗੱਲ ਕਰਦਾ, ਕਹਿੰਦਾ ਪਲਾਟ ਵਾਪਸ ਲੈ ਲੂੰ। ਪਹਿਲੀ ਗੱਲ ਤੇ ਸਰਪੰਚ ਜਿਹੜਾ ਹੁੰਦਾ ਨਾ, ਉਹ ਪਿੰਡ ਦੇ ਬਿਹਤਰੀ ਦੀ ਕੰਮ ਕਰਦਾ, ਤੇ ਉਹ ਕੱਲਾ ਪਲਾਟ ਨਹੀਂ ਕੱਟ ਸਕਦਾ। ਉਹਦਾ ਕੇਸ ਚੱਲਦਾ ਸੀ, ਉਹਨੂੰ ਵੀ ਪੁੱਛ ਲਿਓ, ਮੈਂ ਨਾਂ ਨਹੀਂ ਲੈਣਾ।
ਸਮਝ ਗਿਆ ਸਾਰਾ।
ਹੈਂ, ਪਿੰਡ ਧਾਰੀਵਾਲ ਤੋਂ ਨਾ, ਉਹ 'ਚ ਜੇ ਪਲਾਟ ਕੱਟੇ ਤਾਂ ਮੇਰੀ ਮੇਰੀ ਵਜ੍ਹਾ ਨਾਲ ਕੱਟੇ ਗਏ ਆ। ਐਮਐਲਏ ਦੇ ਹੁਕਮ ਚੱਲਦੇ ਜਿਹਦੀ ਸਰਕਾਰ ਹੋਵੇ, ਜਿਨ੍ਹਾਂ ਦੀ ਨਹੀਂ ਵੀ ਹੋਵੇ, ਅਨਾੜੀ ਵੀ ਹੋਣ, ਉਹ ਵੀ ਹੁਕਮ ਕਈ ਦਫਾ ਚਲਾ ਜਾਂਦੇ ਆ। ਉਹ ਮੰਜੂ ਰਾਣਾ ਜੀ ਲੱਗੇ ਉਹਨਾਂ ਦੇ ਮਗਰ। ਤੇ ਮੈਂ ਤਾਂ ਇੰਨਾ ਕਹਿਣਾ ਚਾਹੁੰਦਾ ਕਿ ਵੇਖੋ, ਪਲਾਟ ਜਿਹੜੇ ਦੇ ਦਿੱਤੇ ਉਹ ਕੋਈ ਵਾਪਸ ਨਹੀਂ ਲੈ ਸਕਦਾ। ਕਿਸੇ ਭੁਲੇਖੇ 'ਚ ਨਾ ਨਾ ਤਾਂ ਕੈਂਡੀਡੇਟ ਰਵੇ ਤੇ ਨਾ ਲੋਕ ਡਰਨ ਇਸ ਗੱਲੋਂ। ਇਹ ਇਲੈਕਸ਼ਨ ਤਾਂ ਯਾਰ ਮਿੰਨਤ ਤਰਲੇ ਦੀ ਹੁੰਦੀ ਹੈ, ਦਬਕੇ ਦੀ ਨਹੀਂ। ਸੋ ਬੜਾ ਨਵੇਂ ਪਿੰਡ ਵਾਲਿਆਂ ਨੇ, ਅਰੋੜਾ ਸਾਹਿਬ ਨੇ, ਮੇਰੇ ਅੰਕਲ ਨੇ, ਇੱਧਰ ਕੁਲਦੀਪ ਜੀ, ਕਿਹਦਾ ਨਾਂ ਲਾਂ ਕਿਹਦਾ ਨਾਂ, ਤੁਸੀਂ ਸਭ ਨੇ ਹਮੇਸ਼ਾ ਮੇਰੀ ਮਦਦ ਕੀਤੀ ਆ। ਅੱਜ ਬੇਨਤੀ ਕਰਨ ਲਈ ਆਏ ਸੀ ਇਹਨਾਂ ਲਈ ਤੇ ਇਹਨਾਂ ਨੇ ਕਿਰਪਾ ਕਰਨੀ।
ਰਾਣਾ ਜੀ, ਸੁਲਤਾਨਪੁਰ ਦੇਖੀਏ, ਇੱਥੇ ਪੂਰੀ ਤਾਕਤ ਨਾਲ ਕਾਂਗਰਸ ਲੜ ਰਹੀ ਹੈ। ਸੁਲਤਾਨਪੁਰ ਸਾਰੇ ਸੀਟਾਂ ਤੇ ਕੈਂਡੀਡੇਟ ਨਹੀਂ ਖੜੇ, ਉੱਥੇ ਆਮ ਆਦਮੀ ਪਾਰਟੀ ਵਾਸਤੇ ਆਜ਼ਾਦ ਹੋਇਆ ਪਿਆ।
ਆਜ਼ਾਦ ਕਿਉਂ ਹੋਇਆ ਫਿਰ? ਤਾਂ ਅਸੀਂ ਜੋ ਹਾਂ ਕਾਂਗਰਸ ਦੇ, ਇੰਦਰ ਪ੍ਰਤਾਪ ਕੀ ਕਰ ਰਿਹਾ? ਕਾਂਗਰਸ ਦੀਆਂ ਜੇ ਸੀਟਾਂ ਨਹੀਂ ਖੜੀਆਂ, ਕੋਈ ਚਿੰਤਾ ਦੀ ਲੋੜ ਨਹੀਂ। ਆਮ ਆਦਮੀ ਪਾਰਟੀ ਨੂੰ ਉੱਥੇ ਜਿੱਤਣ ਨਹੀਂ ਦਿਆਂਗੇ, ਇਹ ਗੱਲ ਪੱਕੀ ਆ।
ਰਾਣਾ ਜੀ, ਆਪ ਦੇ ਹਲਕਾ ਇੰਚਾਰਜ ਚੰਦੀ ਸਾਹਿਬ ਕਹਿ ਰਹੇ ਆ ਕਿ ਛੋਟੀ ਇਲੈਕਸ਼ਨ ਵਾਸਤੇ ਰਾਣਾ ਜੀ ਨੂੰ ਪਿੰਡ ਪਿੰਡ ਜਾਣਾ ਪੈ ਰਿਹਾ ਵਾ, ਵੀ ਆਮ ਆਦਮੀ ਪਾਰਟੀ ਦੇ ਡਰ ਤੋਂ ਜਿਹੜਾ ਉਹ ਇੱਕ ਪੈਨ ਕਰ ਰਹੇ ਆ।
ਦੇਖੋ, ਰਾਣਾ ਗੁਰਜੀਤ ਸਿੰਘ ਹਮੇਸ਼ਾ ਡਰ ਕੇ ਜਨਤਾ 'ਚ ਰਿਹਾ। ਡਰ ਹੋਣਾ ਕੋਈ ਮਾੜੀ ਗੱਲ ਨਹੀਂ। ਤੇ ਯਾਰ ਤਿੰਗੜੇ ਕੋਈ ਬੰਦਾ ਕਹਿੰਦਾ ਆਇਆ ਤੂੰ ਮੈਨੂੰ ਦੇਖ ਲਾ, ਉਹ ਯਾਰ ਇਲੈਕਸ਼ਨ ਲੜੋ। ਇਹ ਇਹ ਜੇ ਭਲਵਾਨਾਂ ਨਾਲ ਹੀ ਲੜਨਾ, ਜੇ ਮੇਰੇ ਰਾਣੇ ਨਾਲ ਲੜਨਾ ਨਾ, ਮੈਨੂੰ ਇੱਕ ਦੋ ਵਾਰ ਹੋਈ ਗੱਲ, ਐਂ ਕਰ ਦੂੰ ਰਾਣੇ ਨੂੰ, ਐਂ ਕਰ ਦੂੰ। ਮੇਰਾ ਤੇ ਸਿੱਧੀ ਜੀ ਗੱਲ ਆ, ਆਹ ਇਲੈਕਸ਼ਨ ਆ, ਇਹ ਚ ਪਰਫਾਰਮ ਕਰੋ, ਤੁਹਾਡੇ ਕਿੰਨਾ ਪਾਣੀ ਇਹ ਪਤਾ ਲੱਗ ਜਾਊ। ਠੀਕ ਹੈ ਨਾ?
ਕਹਿੰਦੇ ਰਾਣਾ ਸਾਹਿਬ ਨੇ ਮੈਨੂੰ ਜਿਹੜੀ ਆ ਸਿਆਸਤ ਸਿਖਾਈ ਆ ਤੇ ਆ।
ਸਿਆਸਤ ਸਿਖਾਈ ਉਰਿਆ ਮਨਸੂ, ਉਰਿਆ ਸਿਆਸਤ ਸਿਖਾਈ ਮਨਸੂ ਨੇ। ਉਹਦੀ ਜਿਹੜੀ ਕੋਠੀ ਸੀ ਉਹ ਨਜ਼ੂਲ ਵਕਫ ਬੋਰਡ ਤੇ ਸੀ, ਤੇ ਵਕਫ ਬੋਰਡ ਤੇ ਜਿਹੜੀ ਕੋਠੀ ਸੀ ਇਹਨੇ ਪਟਾ ਕਰਾ ਲਿਆ
ਵਕਫ ਬੋਰਡ ਦੇ ਪਚਾਸੀ ਤੋਂ ਡਿਫਾਲਟਰ ਸੀਗੇ ਉਹ 'ਚ।
ਤੇ ਉਹ ਡਿਫਾਲਟਰ ਸੀਗਾ ਸਨ ਪਚਾਸੀ ਤੋਂ, ਐਡਾ ਵੱਡਾ ਡਿਫਾਲਟਰ ਪਚਾਸੀ ਤੋਂ।
ਕੋਠੀ ਦੇ ਪੈਸੇ ਨਹੀਂ ਤਾਰ ਪਾਏ। ਤੇ ਮੇਰਾ ਦੱਸ ਕੀ ਕਸੂਰ ਹੈ ਯਾਰ? ਮਨਸੂ ਨੇ ਕੀਤਾ ਤੇ ਰਾਣੇ ਨੇ ਤੇ ਮਨਸੂ ਨੂੰ ਡੱਕਿਆ, ਮਨਸੂ ਦੇ ਸਾਹਮਣੇ ਕਹਿਣਾ।
ਬਿਲ ਬਿਲਕੁਲ ਜੀ।
ਮੈਂ ਕਿਹਾ ਨਾ ਭਾਈ, ਤੇ ਮਨਸੂ ਨੂੰ ਪੈਸੇ ਦੇ ਕੇ ਆਇਆ। ਉਹ ਕਿੱਡਾ ਕੇ ਬੰਦਾ ਯਾਰ, ਤੁਸੀਂ ਰਾਣੇ ਨਾਲ ਜੋੜ ਰਹੇ ਹੋ। ਰਾਣਾ ਦਿੰਦਾ ਕਿਸੇ ਨੂੰ ਪੈਸੇ ਹੈ? ਰਾਣਾ ਕੋਠੀ ਤੇ ਕਬਜ਼ਾ ਕਰਦਾ? ਰਾਣੇ ਨੇ ਜੇ ਕਿਸੇ ਦਾ ਵਕਫ ਬੋਰਡ ਦਾ ਜਾਂ ਸਰਕਾਰੀ ਪੈਸੇ ਹੋਣਗੇ ਤਾਰਤਾ, ਇਹਦੇ ਨਾਲ ਧੱਕਾ ਹੋਇਆ। ਵਕਫ ਬੋਰਡ ਤਾਂ ਹੋਇਆ ਜਿਹੜਾ ਪੈਸੇ ਤਾਰੇਗਾ ਉਹਦਾ ਮਾਲਕ ਆ।
ਉਹਦਾ ਮਾਲਕ ਉਹ ਮਾਲਕ
ਤੇ ਜੇ ਮਨਸੂ ਨੇ ਵਕਫ ਬੋਰਡ ਦੇ ਪੈਸੇ ਤਾਰੇ ਤੇ ਮਾਲਕ ਇਹ ਸੀ।
ਇਹ ਹੈ।
ਗੁੱਸਾ ਰਾਣੇ ਨਾਲ, ਰਾਣੇ ਦਾ ਕਾਹਦਾ ਗੁੱਸਾ? ਮੇਰੇ ਤਾਂ ਯਾਰ ਦਫ਼ਤਰ ਚ ਆਉਂਦਾ ਹੁੰਦਾ ਸੀ ਇਹ, ਠੀਕ ਹੈ ਨਾ? ਸੋ ਆਪਣੀ ਉਹਦੇ ਚ ਰਹਿਣਾ ਚਾਹੀਦਾ ਬੰਦੇ ਨੂੰ।
ਪਿੰਡ ਕੋਟ ਕਰਾਰਖਾਂ ਤੋਂ ਮੈਂ ਚਾਰ ਨੰਬਰ ਜ਼ੋਨ ਚੂੜਵਾਲ ਤੋਂ ਇਲੈਕਸ਼ਨ ਲੜ ਰਿਹਾ ਜੀ, ਜ਼ਿਲ੍ਹਾ ਪ੍ਰੀਸ਼ਦ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਪਿੰਡਾਂ ਨੂੰ?
ਇਹ ਸਾਡੇ ਮਾਨਯੋਗ ਰਾਣਾ ਗੁਰਜੀਤ ਸਿੰਘ ਦੀ ਦੇਣ ਆ ਜੀ। ਪਿੰਡਾਂ ਨੂੰ ਉਹਨਾਂ ਨੇ ਵਿਕਾਸ ਕੀਤੇ, ਉਹਨਾਂ ਦੇ ਨਾਂ ਤੇ ਵੋਟ ਸਾਨੂੰ ਮਿਲ ਰਹੀ ਹੈ ਜੀ। ਬਹੁਤ ਵਧੀਆ ਹੁੰਗਾਰਾ ਮਿਲ ਰਿਹਾ।
ਕਿੰਨੇ ਪਿੰਡ ਹੈ ਟੋਟਲ ਜ਼ਿਲ੍ਹਾ ਪ੍ਰੀਸ਼ਦ?
ਸਾਡੇ ਕੋਲ ਇਕਾਹਠ ਪਿੰਡ ਆ ਜੀ, ਵਿੱਚੋਂ ਦੋ ਕੁਛ ਅ, ਨਹੀਂ ਗਏ ਜਿੱਦਾਂ ਵਿੱਚ, ਤੇ ਉੱਦਾਂ ਉਨਾਹਠ ਪਿੰਡ ਆ ਜੀ।
ਅਜੇ ਵੀ ਬਹੁਤ ਸਾਰੇ ਪਿੰਡ ਆ ਜਿੱਥੇ ਪਿੰਡਾਂ ਦਾ ਵਿਕਾਸ ਨਹੀਂ ਹੋਇਆ, ਗਲੀਆਂ ਵਗੈਰਾ, ਸੀਵਰੇਜ ਦਾ।
ਅਸੀਂ ਜਿਹੜੇ ਪਿੰਡ ਵੀ ਗਏ ਆ, ਕੋਈ ਗੱਲ ਨਹੀਂ ਇੱਦਾਂ ਦੀ ਹੋਈ, ਬਹੁਤ ਵਧੀਆ ਵਿਕਾਸ ਦੇ ਕੰਮ ਹੋਏ ਆ। ਸਾਡੇ ਤੇ ਪੈਸੇ ਬਾਕੀ ਪਿਛਲੇ ਵੀ ਹੱਲੇ ਰਹਿ ਗਏ, ਉਹ ਹੁਣ ਦੀ ਸਰਕਾਰ ਹੱਲੇ ਵਰਤ ਰਹੀ ਆ।
ਮਤਲਬ ਇੰਨੇ ਪੈਸੇ ਦਿੱਤੇ ਵੀ ਹੁਣ ਵਾਲੀ ਸਰਕਾਰ ਵਰਤ ਰਹੀ ਹੈ।
ਸਾਡੇ ਜਮ੍ਹਾਂ ਪਏ ਜੀ।
ਪਰ ਸਰਕਾਰ ਤੇ ਕਹਿ ਰਹੀ ਆ ਵੀ ਅਸੀਂ ਜਿਹੜਾ ਵਾ ਰਿਕਾਰਡ ਤੋੜ ਵਿਕਾਸ ਕਰਾਇਆ ਪਿੰਡਾਂ ਵਿੱਚ, ਹਜੇ ਵੀ ਜਿਹੜਾ ਵਾ ਔਨ ਰਿਕਾਰਡ ਹੈਗਾ ਵਾ ਜਿੱਥੇ ਵਿਕਾਸ ਨਹੀਂ ਹੋਇਆ, ਗਲੀਆਂ ਨਾਲੀਆਂ ਨੂੰ ਅੱਜ ਤੱਕ ਲੋਕ ਰੋਂਦੇ ਆ।
ਅਸੀਂ ਪਿੰਡ ਪਿੰਡ ਗਏ ਆ ਜੀ, ਸਾਨੂੰ ਹੱਲੇ ਤੱਕ ਕੋਈ ਵੀ ਬੰਦਾ ਐਸਾ ਨਹੀਂ ਮਿਲਿਆ ਜਿਹਨੇ ਇਹ ਗੱਲ ਕਹੀ ਹੋਵੇ। ਹਾਂ, ਇੰਨਾ ਜ਼ਰੂਰ ਕਿਹਾ ਆ, ਸਰਪੰਚਾਂ ਪੰਚਾਂ ਨੂੰ ਮਿਲਦੇ ਆ, ਬਹੁਤ ਵਧੀਆ ਮੋਹਤਬਾਰ ਬੰਦਿਆਂ ਨੂੰ ਮਿਲਦੇ ਆ। ਜਦੋਂ ਮਿਲਦੇ ਆ ਤਾਂ ਉਹ ਗੱਲਾਂ ਕਰਦੇ ਆ ਕਿ ਤੁਹਾਡੇ ਪੈਸੇ ਹੱਲੇ ਵੀ ਸਾਡੇ ਬੈਲੈਂਸ ਰਹਿ ਗਏ ਸੀ, ਸਾਡੇ ਕੋਲ ਕਢਾ ਨਹੀਂ ਹੋਏ, ਕੰਮ ਇੰਨੇ ਹੋਏ ਆ।
ਕੀ ਲਾਸਟ ਕੀ ਅਪੀਲ ਕਰਨੀ ਚਾਹੁੰਦੇ ਆ ਆਪਣੇ?
ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਵੋਟਰਾਂ ਨੂੰ, ਬੰਦਾ ਦੇਖ ਕੇ ਵੋਟ ਪਾਈ ਜਾਵੇ। ਮੇਰਾ ਪਿੰਡ ਕੋਟ ਕਰਾਰਖਾਂ ਹਾਂ, ਮੈਂ ਖੇਤੀ ਕਰਦਾ ਹਾਂ। ਚਾਰ ਵਜੇ ਮੇਰਾ ਗੇਟ ਖੁੱਲ੍ਹ ਜਾਂਦਾ ਹੈ ਤੇ ਰਾਤ ਦੇ ਗਿਆਰਾਂ ਦਸ ਵੱਜ ਜਾਂਦੇ ਹਨ। ਖੇਤੀ ਵਾਲੇ ਬੰਦੇ ਨੂੰ ਖੁੱਲ੍ਹਾ ਰਹਿੰਦਾ ਹੈ। ਔਨਲਾਈਨ ਫੋਨ ਜਦੋਂ ਮਰਜ਼ੀ ਕਰਕੇ ਜਦੋਂ ਮਰਜ਼ੀ ਮਿਲਦੇ ਹਨ। ਮੈਂ ਬਲਾਕ ਸੰਮਤੀ ਮੈਂਬਰ ਵੀ ਰਿਹਾ ਹਾਂ। ਹੁਣ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਦੇ ਕੇ ਸਾਹਿਬ ਨੇ ਨਵਾਜਿਆ ਹੈ ਤੇ ਤਕੜੇ ਹੋ ਕੇ ਇਲੈਕਸ਼ਨ ਲੜਾਂਗੇ।